ਜਾਗਤ ਜੋਤ ਜਗੈ ਜਗ ਭੀਤਰ ਜਗਜੀਤ ਗੁਰੂ ਸਭ ਜਾਣਨ ਹਾਰ। ਪਰਮ ਪੁਨੀਤ ਪਰਮਾਤਮ ਸ਼ੁਭ ਆਤਮ ਪਾਰਸ ਪਰਸ ਉਧਾਰਨ ਹਾਰ। ਕਲ ਕੇ ਕਲੂ ਕਾਲ ਕੋ ਕਪਟ ਕਾਲ ਕੋ ਕੁਟਲ ਕੁਰੀਤੀ ਕਾਟਨ ਹਾਰ। ਨਾਥ ਨਥੀ ਸਭ ਹੀ ਨਤਮਸਤਕ ਨਿਵ ਨਿਵ ਜਾਵੈ ਸਭ ਸੰਸਾਰ। ਪਿਆਰੀ ਸਾਧ ਸੰਗਤ ਜੀਓ, ਆਓ ਜਿਸ ਸਤਿਗੁਰ ਦੀ ਉਸਤਤ, ਜਿਸ ਦੇ ਜਸ ਤੇ ਜਿਸ ਦੇ ਧਿਆਨ 'ਚ ਬੈਠੇ ਹਾਂ, ਇੱਕ ਵਾਰੀ ਸਾਰੇ ਗੱਜ ਕੇ ਆਖੀਏ ਧੰਨ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਕਈ ਦਿਨਾਂ ਤੋਂ ਨਾਮ ਦੀ ਮਹਿਮਾ, ਨਾਮ ਦੇ ਗੁਣ, ਨਾਮ ਦੇ ਫਾਇਦੇ, ਨਾਮ ਜਪਿਆਂ ਕੀ ਪ੍ਰਾਪਤੀ ਹੈ, ਨਾਮ ਜਪ ਕੇ ਕਿੱਥੇ ਤੱਕ ਪਹੁੰਚਿਆ ਜਾ ਸਕਦਾ ਹੈ, ਇਹ ਸਾਰੇ ਪ੍ਰਮਾਣ ਤੇ ਵਿਆਖਿਆਨ ਤੁਹਾਡੇ ਸਾਹਮਣੇ ਆਏ ਨੇ। ਅੱਜ ਦੀ ਕਥਾ ਹੈ ਕਿ ਜਿਹੜੇ ਜਪਦੇ ਨਹੀਂ ਜਾਂ ਜਿਨ੍ਹਾਂ ਨਹੀਂ ਜਪਿਆ, ਉਹਨਾਂ ਦਾ ਜੀਵਨ ਨਾਮ ਤੋਂ ਦੂਰ ਬੈਠੇ ਮਨੁੱਖ ਦਾ ਸਮਾਂ, ਜਿਸ ਦੀ ਰਸਨਾ ਸੰਸਾਰੀ ਗੱਲਬਾਤ ਵਿੱਚ ਬਹੁਤ ਚੱਲਦੀ ਹੈ, ਜਿਸ ਦੀ ਰਸਨਾ ਗਾਣੇ ਗੀਤ ਇਹੋ ਜਿਹੇ ਇਤਿਆਦਿਕ ਉੱਤੇ ਚੱਲਦੀ ਹੈ ਪਰ ਭਜਨ ਵੇਲੇ ਥੱਕਦੀ ਹੈ, ਉਹ ਇਨਸਾਨ ਦੀ ਗੱਲ ਹੈ ਅੱਜ। ਤੇ ਗੁਰਬਾਣੀ ਤੇ ਗੁਰੂ ਸਾਹਿਬਾਨ ਇਹੋ ਜਿਹੇ ਇਨਸਾਨਾਂ ਵਾਸਤੇ ਥੋੜੇ ਕਠੋਰ ਨੇ, ਸਖਤ ਨੇ। ਇਸੇ ਵਾਸਤੇ ਉਪਦੇਸ਼ ਸਖਤ ਆਏ। ਇੱਥੋਂ ਸ਼ੁਰੂ ਕਰਦੇ ਹਾਂ। ਜਿਹੜਾ ਭਜਨ ਨਹੀਂ ਕਰਦਾ, ਪਾਤਸ਼ਾਹ ਕਹਿੰਦੇ ਨੇ ਕੋਟ ਬਿਗਨ ਤਿਸ ਲਾਗਤੇ ਜਿਸ ਨੂੰ ਵਿਸਰੈ ਨਾਉ, ਨਾਨਕ ਅਣਦਿਨ ਬਿਲਪਤੇ ਜੋ ਸੁੰਨੇ ਘਰ ਕਾਉ। ਕਰੋੜਾਂ ਹੀ ਦਿੱਕਤਾਂ, ਕਰੋੜਾਂ ਹੀ ਸਮੱਸਿਆਵਾਂ ਵਿੱਚ ਉਹ ਮਨੁੱਖ ਫਸ ਜਾਂਦਾ ਹੈ ਜਾਂ ਆ ਜਾਂਦੀਆਂ ਨੇ ਜਿਹਨੂੰ ਨਾਮ ਸਿਮਰਨ ਕਰਨਾ ਵਿਸਰ ਗਿਆ, ਜਿਹਨੂੰ ਧਿਆਨ ਧਰਨਾ ਵਿਸਰ ਗਿਆ, ਜਾਂ ਜਿਹੜਾ ਭਜਨ ਕਰਦਾ ਹੀ ਨਹੀਂ। ਸਿੱਧੀ ਸਿੱਧੀ ਗੱਲ, ਜਿਹੜਾ ਭਜਨ ਕਰਦਾ ਹੀ ਨਹੀਂ। ਕੋਟ ਬਿਗਨ ਤਿਸ ਲਾਗਤੇ, ਕਰੋੜਾਂ ਬਿਗਨਾਂ ਲੱਗ ਜਾਂਦੇ ਨੇ, ਕਈ ਦਿੱਕਤ ਪੇਸ਼ੀਆਂ ਆਉਂਦੀਆਂ ਨੇ, ਤੇ ਇਹੋ ਜਿਹੇ ਮਨੁੱਖ ਦਾ ਜੀਵਨ ਇਸ ਤਰ੍ਹਾਂ ਹੀ ਕਹਿੰਦੇ ਨੇ ਨਾਨਕ ਅਣਦਿਨ ਬਿਲਪਤੇ, ਇਹ ਬਿਲਪਦੇ ਹੀ ਰਹਿੰਦੇ ਨੇ, ਇਹ ਖੱਪਦੇ ਹੀ ਰਹਿੰਦੇ ਨੇ। ਕਿਸ ਤਰ੍ਹਾਂ? ਕਹਿੰਦਾ ਜਿਸ ਤਰ੍ਹਾਂ ਸੁੰਨੇ ਘਰ ਕਾਂ, ਜਿਸ ਤਰ੍ਹਾਂ ਖੰਡਰਾਂ ਉੱਤੇ ਕਾਂ ਘੁੰਮਦੇ ਰਹਿੰਦੇ ਨੇ ਅਜਾਈਂ। ਤੇ ਇਹ ਲੋਕਾਂ ਦਾ ਵੀ ਜੀਵਨ ਇਸੇ ਤਰ੍ਹਾਂ ਦਾ ਹੀ ਹੈ।
ਨਾਮ ਵਿਸਾਰਨ ਵਾਲਿਆਂ ਦਾ, ਜਿਹੜੇ ਨਹੀਂ ਜਪ ਸਕੇ। ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਕਿੰਨਾ ਸਖਤ ਇਹ ਉਪਦੇਸ਼ ਹੈ। ਜਦੋਂ ਤੱਕ ਸਰੀਰ ਪੂਰਾ ਹਰਕਤ ਕਰਦਾ, ਸਰੀਰ 'ਚ ਤਾਕਤ ਰਹਿੰਦੀ ਹੈ, ਕੋਈ ਵੀ ਕੰਮ ਬਗੈਰ ਥੱਕ ਤੋਂ ਕਰ ਸਕਦਾ ਹੈ, ਤਦ ਤੱਕ ਉਹ ਕੰਮ ਨਹੀਂ ਹੁੰਦਾ ਇਹਦੀ ਲਿਸਟ ਵਿੱਚ ਜਿਹੜਾ ਕਰਨਾ ਚਾਹੀਦਾ ਹੈ, ਉਹ ਨਹੀਂ ਹੁੰਦਾ। ਬਾਕੀ ਸਾਰੇ ਕੰਮ ਹੁੰਦੇ ਨੇ, ਮੈਂ ਘੁੰਮਣਾ ਹੈ, ਮੈਂ ਫਿਰਨਾ ਹੈ, ਮੈਂ ਦੂਰ ਦੂਰ ਤੱਕ, ਮੈਂ ਕਾਰੋਬਾਰ ਇਸ ਤਰ੍ਹਾਂ ਕਰਨ, ਸਭ ਜ਼ਰੂਰੀ ਹੈ, ਪਰ ਉਹ ਸਾਰੀ ਲਿਸਟ ਦੇ ਵਿੱਚ ਇੱਕ ਕਿਤੇ ਨਾ ਕਿਤੇ ਕਿਤੇ ਇੱਕ ਨੰਬਰ ਪਾਇਆ ਹੋਣਾ ਚਾਹੀਦਾ ਸੀ ਵੀ ਇਹ ਨਾਮ ਸਿਮਰਨ ਦਾ ਵੀ ਵੇਲਾ ਹੈ ਰੋਜ਼ ਦੀ ਰੂਟੀਨ ਵਿੱਚ, ਉਹ ਨਹੀਂ ਰਿਹਾ। ਪਾਵਤ ਰਲੀਆ ਜੋਬਨ ਬਲੀਆ। ਜਵਾਨੀ ਦੇ ਉਸ ਸਮੇਂ ਦੇ ਵਿੱਚ ਜਦੋਂ ਸਰੀਰ ਪੂਰਾ ਇਹਦਾ ਹੁਕਮ ਮੰਨ ਸਕਦਾ ਸੀ, ਇਹ ਰਲੀਆਂ ਤੇ ਸੰਸਾਰਕ ਤਰੀਕਿਆਂ ਦੇ ਨਾਲ ਚੱਲਦਾ ਰਿਹਾ। ਤੇ ਪਾਤਸ਼ਾਹ ਕਹਿੰਦੇ ਨੇ ਨਾਮ ਬਿਨਾ ਮਾਟੀ ਸੰਗ ਰਲੀਆ, ਇਹੋ ਜਿਹੇ ਮਨੁੱਖ ਮਿੱਟੀ ਵਿੱਚ ਰਲ ਗਏ ਤੇ ਮਿੱਟੀ ਨੇ ਵੀ ਉਹਨਾਂ ਨੂੰ ਅਪਣਾਉਣਾ ਪਸੰਦ ਨਹੀਂ ਕੀਤਾ। ਕਿਉਂ? ਕਹਿੰਦੇ ਨੇ ਨਾਮ ਨਹੀਂ ਸੀ ਜਪਿਆ, ਮਾਟੀ ਸੰਗ ਰਲੀ। ਤਾਂ ਸੁਖਮਨੀ ਸਾਹਿਬ ਦਾ ਪਾਠ ਵੀ ਕਰਦੇ ਨੇ, ਉਹਦੇ ਵਿੱਚ ਬੜੇ ਸਖਤ ਪ੍ਰਮਾਣ ਨੇ। ਕਹਿੰਦੇ ਨੇ ਆਦ ਅੰਤ ਜੋ ਰਾਖਣਹਾਰ। ਜਨਮ ਲੈਣ ਤੋਂ ਪਹਿਲਾਂ ਮਾਤਾ ਦੇ ਗਰਭ ਵਿੱਚ ਜਨਮ ਲੈ ਕੇ ਜਨਮ ਤੋਂ ਬਾਅਦ ਜਿੰਨਾ ਅਸੀਂ ਜੀਵਨ 50, 60, 80 ਸਾਲ ਜਿੰਨੇ ਵੀ ਬਿਤਾਏ ਤੇ ਅੰਤ ਤੱਕ, ਆਦ ਅੰਤ ਜੋ ਰਾਖਣਹਾਰ, ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਤੇ ਅੰਤ ਤੋਂ ਅੱਗੇ ਜਿਹੜਾ ਸਤਿਗੁਰੂ ਸਹਾਇਤਾ ਕਰਦਾ ਪੈਰ ਪੈਰ ਤੇ, ਕਦਮ ਕਦਮ ਤੇ, ਝੋਲੀ ਚੁੱਕ ਕੇ, ਗਲੇ ਲਾ ਕੇ ਸਾਨੂੰ ਸਾਡਾ ਜ਼ਿੰਦਗੀ ਦਾ ਔਖਾ ਜਿਹਾ ਸਫ਼ਰ ਕਢਾ ਦਿੰਦਾ, ਪਾਰ ਕਰਦਾ। ਤੇ ਅਗਲੀ ਪੰਕਤੀ ਬੜੀ ਸਖਤ ਹੈ, ਕਹਿੰਦੇ ਨੇ ਤਿਸ ਸਿਉ ਪ੍ਰੀਤ ਨਾ ਕਰੇ ਗਵਾਰ। ਤੇ ਗਵਾਰ ਹੈ, ਮੁਰਖ ਹੈ, ਉਹਦੇ ਨਾਲ ਪ੍ਰੀਤ ਨਹੀਂ ਕਰਦਾ ਜਿਹੜਾ ਇੰਨਾ ਸਮਾਂ ਇਹਦੇ ਉੱਤੇ ਦੇ ਰਿਹਾ, ਉਹਦੇ ਉੱਤੇ ਸਮਾਂ ਦਿੰਦਾ ਨਹੀਂ। ਆਦਿ ਅੰਤ ਜੋ ਰਾਖਣਹਾਰ, ਤਿਸ ਸਿਉ ਪ੍ਰੀਤ ਨਾ ਕਰੇ ਗਵਾਰ। ਕਹਿੰਦੇ ਨੇ ਜਾ ਕੀ ਸੇਵਾ ਨਵ ਨਿਧ ਪਾਵੈ। ਨੌ ਨਿਧੀਆਂ ਨੇ, ਸ਼ਕਤੀਆਂ ਨੇ। ਜੇ ਇੱਕ ਇੱਕ ਕਰਕੇ ਇੱਕ ਇੱਕ ਨਿਧ ਨੂੰ ਪਾਣਾ ਸ਼ੁਰੂ ਕਰੀਏ ਤੇ ਤਕਰੀਬਨ ਇਹਦੇ ਉੱਤੇ 60 ਤੋਂ 65 ਸਾਲ ਚਾਹੀਦਾ ਘੱਟੋ ਘੱਟ। ਇੱਕ ਨਿਧੀ ਨੂੰ ਆਪਣੇ ਮੰਤਰ ਸਿੱਧੀ ਕਰਨ ਲਈ ਘੱਟੋ ਘੱਟ 8.5 9 ਸਾਲ ਦਾ ਸਮਾਂ ਲੱਗਦਾ। ਤੇ ਫਿਰ ਸਾਰੀਆਂ ਲੈ ਕੇ ਉਹਨੂੰ ਪੂਰਨ ਤੌਰ ਤੇ ਸਿੱਧ ਕਰਨਾ 60 ਤੋਂ 65 ਸਾਲ ਲਾ ਕੇ ਨੌ ਨਿਧ ਪ੍ਰਾਪਤ ਹੋਣੀ। ਤੇ ਕਹਿੰਦੇ ਨੇ ਜਾ ਕੀ ਸੇਵਾ ਨਵ ਨਿਧ ਪਾਵੈ। ਹੁਣ ਕਰਨਾ ਇੱਕੋ ਹੀ ਕੰਮ ਹੈ, ਭਜਨ ਕਰਨਾ ਹੈ, ਉਹ ਹੋਇਆ ਨਹੀਂ।
ਤੇ ਗੁਰਬਾਣੀ ਗੁਰੂ ਅਰਜਨ ਦੇਵ ਉਹਨੂੰ ਕਿੰਨੇ ਪਿਆਰ ਨਾਲ ਤੇ ਸਖਤ ਤਰੀਕੇ ਨਾਲ ਸਮਝਾਉਂਦੇ ਨੇ। ਕਹਿੰਦੇ ਨੇ ਜਿਹੜੇ ਸਤਿਗੁਰ ਦੀ ਸੇਵਾ ਕੀਤੀ ਆ, ਜਿਹਦੇ ਸਤਿਗੁਰ ਦੇ ਉਪਦੇਸ਼ ਤੇ ਚੱਲਿਆ, ਭਜਨ ਕਰਿਆ, ਤੈਨੂੰ ਨੌ ਨਿਧੀਆਂ ਆਰਾਮ ਨਾਲ ਮਿਲ ਜਾਣੀਆਂ ਸਨ। ਜਾ ਕੀ ਸੇਵਾ ਨਵ ਨਿਧ ਪਾਵੈ। ਕਹਿੰਦੇ ਨੇ ਤਾਂ ਸੋ ਮੂੜਾ ਮਨ ਨਹੀਂ ਲਾਵੇ, ਇਹ ਉਹਦੇ ਵੱਲ ਮਨ ਨਹੀਂ ਲਾਉਂਦਾ, ਇਹ ਭਜਨ ਵਿੱਚ ਬਿਲਕੁਲ ਮਨ ਨਹੀਂ ਲਾਉਂਦਾ, ਇਹ ਧਿਆਨ ਨਹੀਂ ਲਾਉਂਦਾ। ਜਾ ਕੀ ਟਹਿਲ ਪਾਵਹਿ ਦਰਗਾਹ ਮਾਨ, ਜਿਸ ਸਤਿਗੁਰ ਦੀ ਸੇਵਾ ਕੀਤਿਆਂ ਦਰਗਾਹ ਵਿੱਚ ਬਹੁਤ ਮਾਣ ਮਿਲਦਾ। ਜਿਸ ਸਤਿਗੁਰ ਦੇ ਹੁਕਮ ਤੇ ਚੱਲਿਆ, ਭਜਨ ਬੰਦਗੀ ਕੀਤਿਆਂ ਦਰਗਾਹ ਦੇ ਦਰਵਾਜ਼ੇ ਖੁੱਲ ਜਾਂਦੇ ਨੇ, ਉੱਥੇ ਜੀ ਆਇਆਂ ਨੂੰ ਹੁੰਦਾ ਹੈ, ਦਰਗਾਹ 'ਚ ਮਾਣ ਮਿਲਦਾ। ਤੇ ਕਹਿੰਦਾ ਤਿਸੈ ਵਿਸਾਰਿਆ ਮਹੁ ਦੇ ਜਾਣ, ਉਹਨੂੰ ਭੁੱਲ ਪੈਂਦਾ, ਉਹ ਰਾਹ ਭੁੱਲ ਪੈਂਦਾ। ਬਾਕੀ ਸਾਰੇ ਟਾਈਮ ਯਾਦ ਰਹਿੰਦੇ ਨੇ, ਮੈਂ ਇਸ ਇਸ ਟਾਈਮ ਤੇ ਇਹ ਕੰਮ ਕਰਨਾ ਹੈ। ਤੇ ਜਿਹੜਾ ਭਜਨ ਵਾਲਾ ਟਾਈਮ ਹੈ ਉਹ ਵੈਸੇ ਭੁੱਲ ਵੀ ਜਾਂਦਾ ਹੈ ਤੇ ਭੁਲਾ ਦਿੱਤਾ ਵੀ ਜਾਂਦਾ, ਕਿਉਂਕਿ ਇੱਕ ਇਸ ਤਰ੍ਹਾਂ ਦਾ ਲੱਗਦਾ ਵੀ ਪਤਾ ਨਹੀਂ ਕਿਸ ਤਰ੍ਹਾਂ। ਇੱਕ ਵਾਰੀ ਗੱਜ ਕੇ ਆਖੀਏ ਧੰਨ ਸਤਿਗੁਰੂ ਜਗਜੀਤ ਸਿੰਘ ਜੀ। 2009 ਦੀ ਗੱਲ, ਅਫਰੀਕਾ ਨਰੋਬੀ ਧਰਮਸ਼ਾਲਾ ਵਿੱਚ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਉਪਦੇਸ਼ ਕੀਤਾ। ਪਾਤਸ਼ਾਹ ਹੁਕਮ ਕੀਤਾ ਕਿ ਤੁਸੀਂ ਟ੍ਰੇਨ ਫੜਨੀ ਹੋਏ ਤੇ ਤੁਸੀਂ ਅੱਧਾ ਘੰਟਾ ਪਹਿਲੇ ਤੁਰ ਜਾਂਦੇ ਹੋ ਰੇਲਵੇ ਸਟੇਸ਼ਨ ਤੇ, ਜਹਾਜ਼ ਫੜਨਾ ਹੋਵੇ ਤੇ ਅੱਜ ਦੇ ਟਾਈਮ ਦੇ ਹਿਸਾਬ ਨਾਲ ਤੇ 3-3 ਘੰਟੇ ਪਹਿਲੇ ਪਹੁੰਚ ਜਾਂਦੇ ਹੋ। ਇਹ ਪਾਤਸ਼ਾਹ ਜੀ ਉਪਦੇਸ਼ ਕਰ ਰਹੇ ਨੇ। ਪਰ ਪਾਤਸ਼ਾਹ ਨਾਲ ਉਪਦੇਸ਼ ਕੀਤਾ ਵੀ ਜਦੋਂ ਭਜਨ ਦਾ ਟਾਈਮ ਹੁੰਦਾ ਤੇ ਕੋਈ 15 ਮਿੰਟ ਲੇਟ, ਕੋਈ ਅੱਧਾ ਘੰਟਾ ਲੇਟ ਤੇ ਕੋਈ ਪੌਣੇ ਘੰਟੇ ਵੀ ਲੇਟ ਆਉਂਦੇ ਨੇ, ਤੇ ਕੋਈ ਤੇ ਅਖੀਰਲੀ ਅਰਦਾਸ ਦੇ ਲਾਗੇ ਆਉਂਦੇ ਨੇ। ਸੱਚੇ ਪਾਤਸ਼ਾਹ ਉਪਦੇਸ਼ ਕੀਤਾ ਤੇ ਨਾਲ ਹੀ ਇਹ ਉਪਦੇਸ਼ ਕੀਤਾ ਵੀ ਜਿਹੜਾ ਕੱਲ ਤੋਂ ਜਿੰਨੇ ਮਿੰਟ ਲੇਟ ਆਵੇ ਉਹ ਓਨਾ ਮਿੰਟ ਜ਼ਿਆਦਾ ਬੈਠੇ। ਅਸੀਂ ਵੇਖਦੇ ਰਹੇ ਹਾਂ 3-4 ਦਿਨ ਕਈ ਲੋਕ ਬਹਿੰਦੇ ਰਹਿੰਦੇ, ਉਹ ਆਉਂਦੇ ਟਾਈਮ ਵੇਖ ਲੈਂਦੇ ਸਨ ਵੀ ਅਸੀਂ 20 ਮਿੰਟ ਲੇਟ ਆਏ ਹਾਂ ਤੇ 20 ਮਿੰਟ ਹੋਰ ਬੈਠਦੇ ਸਨ। ਇਸ ਤਰ੍ਹਾਂ ਸੱਚੇ ਪਾਤਸ਼ਾਹ ਭਜਨ ਵਾਸਤੇ ਪ੍ਰੇਰਿਆ ਵੀ ਟਾਈਮ ਇਹ ਇਸ ਤਰ੍ਹਾਂ ਦਾ ਹੀ ਹੈ, ਇਹਦੇ ਉੱਤੇ ਧਿਆਨ ਦਿੱਤਾ ਜਾਵੇ। ਜਾ ਕੀ ਟਹਿਲ ਪਾਵਹਿ ਦਰਗਾਹ ਮਾਨ, ਤਿਸੇ ਵਿਸਾਰੇ ਮਹੁ ਦੇਵ ਜਾਣ, ਉਹਨੂੰ ਭੁੱਲ ਜਾਂਦਾ। ਤੇ ਅਗਲਾ ਪ੍ਰਮਾਣ ਹੈ, ਪਾਤਸ਼ਾਹ ਕਹਿੰਦੇ ਨੇ ਜੋ ਠਾਕਰ ਸਦ ਸਦਾ ਹਜੂਰ ਏ ਤੇ ਤਾਂ ਕੋ ਅੰਧਾ ਜਾਣਤ ਦੂਰ ਏ। ਜਿਹੜਾ ਸਤਿਗੁਰੂ ਹਾਜ਼ਰਾ ਹਜੂਰ ਏ, ਪਹਿਰੇ ਦਾ ਮਾਲਕ ਹੈ, ਸਦਾ ਹਾਜ਼ਰ ਨਾਜ਼ਰ ਹੈ, ਹਮੇਸ਼ਾ ਸਦ ਹਜ਼ੂਰ ਏ, ਲੇਕਿਨ ਕਹਿਣ ਵਾਲੇ ਕਹਿ ਦਿੰਦੇ ਨੇ ਉਹ ਦੂਰ ਏ। ਇਸ ਤਰ੍ਹਾਂ ਨਹੀਂ। ਜੋ ਠਾਕਰ ਸਦ ਸਦਾ ਹਜੂਰ ਏ ਤਾਂ ਕੋ ਅੰਧਾ ਜਾਣਤ ਦੂਰ ਏ, ਇਹ ਉਹਨਾਂ ਵਾਸਤੇ ਦੂਰ ਏ ਜਿਨ੍ਹਾਂ ਦੀ ਅੱਖਾਂ 'ਚ ਵੇਖਦਾ ਨਹੀਂ, ਜਿਨ੍ਹਾਂ ਦੀਆਂ ਅੱਖਾਂ ਹੋਰ ਕੁਝ ਵੇਖਣਾ ਚਾਹੁੰਦੀਆਂ, ਉਹ ਨਹੀਂ। ਸਾਡੀਆਂ ਅੱਖਾਂ ਸਾਫ਼ ਨੇ, ਸਿੱਧੀਆਂ ਨੇ।
ਇਹ ਪ੍ਰਮਾਣ ਹੈ ਜਿਹੜੇ ਭਜਨ ਨਹੀਂ ਕਰਦੇ। ਭਜਨ ਕਰਨ ਵਾਲੇ ਨੂੰ ਆਪਣਾ ਸਤਿਗੁਰੂ ਹਮੇਸ਼ਾ ਹਜ਼ੂਰ ਵੇਖਣਾ। ਗੱਲ ਇਹ ਹੈ, ਭਜਨ ਕਰਨ ਵਾਲੇ ਨੂੰ, ਨਾਮ ਸਿਮਰਨ ਕਰਨ ਵਾਲੇ ਨੂੰ, ਕਿਉਂਕਿ ਉਹਨੇ ਜਦੋਂ ਬੈਠਣਾ ਉਹਨੇ ਗੁਰੂ ਦੀ ਟੇਕ ਲੈ ਕੇ ਬੈਠਣਾ, ਗੁਰੂ ਦੀ ਟੇਕ ਲੈ ਕੇ ਬੈਠਣਾ ਤੇ ਉਹਨੂੰ ਸਤਿਗੁਰੂ ਨੇੜੇ ਦਿਸੇਗਾ। ਤੇ ਜਿਹਨੇ ਭਜਨ ਕਰਨਾ ਨਹੀਂ ਉਹਨੇ ਕਹਿਣਾ ਵੀ ਉਹ ਤੇ ਗੁਰਦੁਆਰੇ, ਉਹ ਤੇ ਫਲਾਣੇ ਤੀਰਥ ਤੇ ਹੈ। ਇਸ ਤਰ੍ਹਾਂ ਬਾਦਸ਼ਾਹ ਕਹਿੰਦੇ ਨੇ, ਪਾਵਤ ਰਲੀਆ ਜੋਬਨ ਬਲੀਆ ਤੇ ਨਾਮ ਬਿਨਾ ਮਾਟੀ ਸੰਗ ਰਲੀਆ। ਭਜਨ ਨਾਮ ਸਿਮਰਨ ਜ਼ਰੂਰ ਕਰੋ, ਮਿੱਟੀ ਵਿੱਚ ਰਲ ਜਾਣਾ ਸਭ ਨੇ, ਪਰ ਰਲਣ ਤੋਂ ਪਹਿਲਾਂ ਪਰਮੇਸ਼ਰ ਨਾਲ ਆਪਣੇ ਆਪ ਨੂੰ ਰਲਾ ਲਓ। ਇਹ ਬਚਨ ਹੈ। ਇੱਕ ਵਾਰੀ ਗੱਜ ਕੇ ਆਖੀਏ ਧੰਨ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ। ਬੜੀ ਇੱਕ ਛੋਟੀ ਜਿਹੀ ਕਥਾ ਔਰ ਬੜੀ ਪਿਆਰੀ ਹੈ। ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਜੀਆਂ ਦਾ ਸੁਧਾਰ ਕਰਦਿਆਂ ਕਰਦਿਆਂ ਸਾਰੇ ਪੰਜਾਬ 'ਚ ਜਿੱਥੇ ਜਿੱਥੇ ਤੱਕ ਦੌਰੇ ਜਾ ਸਕੇ ਲੈ ਕੇ ਗਏ। ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦਾ ਦੌਰਾ ਪਿੰਡ ਦਤੀਆਂ ਸਰਦਾਰ ਦੇਵਾ ਸਿੰਘ ਜੀ ਦੇ ਘਰ ਪਹੁੰਚਿਆ। ਨਾਮ ਸਿਮਰਨ, ਦੀਵਾਨ, ਸਾਧ ਸੰਗਤ ਦਾ ਆਉਣਾ, ਲੰਗਰ ਇਤਿਆਦਿਕ ਮਸਤਾਨੇ, ਇਹੋ ਜਿਹੀਆਂ ਬਿਰਤੀਆਂ ਆਨੰਦ ਵਿੱਚ ਉੱਥੇ ਸੁੱਖ ਲੈ ਰਹੇ ਸਨ ਪਿੰਡ ਦਤੀਆਂ ਦੇ ਵਿੱਚ। ਪਿੰਡ ਦਤੀਆਂ ਤੋਂ ਥੋੜੇ ਕੁ ਕਿਲੋਮੀਟਰ ਦੇ ਫਾਸਲੇ ਤੇ ਇੱਕ ਪਿੰਡ ਸੀ ਜੰਡੂ ਸ਼ਾਹੀ। ਜੰਡੂ ਸ਼ਾਹੀ ਪਿੰਡ ਦੇ 7-8 ਮੁੰਡੇ ਆਪਸ ਵਿੱਚ ਇਕੱਠੇ ਹੋਏ, ਗੱਲਬਾਤ ਹੋਈ। ਹੁਣ ਮੁੰਡਿਆਂ ਨੇ ਮੁੰਡਿਆਂ ਵਾਲੀ ਗੱਲਾਂ ਕਰਨੀਆਂ ਹੁੰਦੀਆਂ। ਇੱਕ ਮੁੰਡੇ ਨੇ ਆਖਿਆ, ਉਹ ਫਲਾਣੀ ਜਗ੍ਹਾ ਮੇਲਾ ਲੱਗਾ ਜੀ, ਬੜੀ ਭੀੜ ਇਕੱਠੀ ਹੁੰਦੀ। ਦੂਜੇ ਮੁੰਡੇ ਨੇ ਆਖਿਆ, ਉਹ ਉੱਥੇ ਤੇ ਕੜਾਹ ਪ੍ਰਸ਼ਾਦ ਮਿਲਦਾ ਜੀ। ਤੀਜੇ ਮੁੰਡੇ ਨੇ ਆਖਿਆ, ਕੋਈ ਨਵਾਂ ਹੀ ਗੁਰੂ ਬਣਿਆ ਲੱਗਦਾ, ਕੋਈ ਨਵਾਂ ਨਵਾਂ ਹੀ ਗੁਰੂ ਆਇਆ ਕੋਈ। ਇਸ ਤਰ੍ਹਾਂ ਹੀ ਆਪਸ ਵਿੱਚ ਇਹੋ ਜਿਹੀਆਂ ਗੱਲਾਂ ਕਰਨ ਦੇ ਨੇ ਮੁੰਡੇ। ਤੇ ਵੇਲ ਸੀ ਸਾਰੇ ਮੁੰਡਿਆਂ ਨੂੰ, ਤੇ ਮੁੰਡੇ ਕਹਿੰਦੇ ਚਲੋ ਗੇੜਾ ਆਪਾਂ ਵੀ ਲਾ ਆਈਏ। ਗੇੜਾ ਲਾਉਣ ਵਾਸਤੇ ਵੀ ਮਨਸ਼ਾ ਨਾਲ ਗੇੜਾ ਆਪਾਂ ਵੀ ਲਾ ਆਈਏ। ਇਹ ਮੁੰਡੇ ਤਿਆਰ ਹੋਏ ਹੋਣ, ਇੱਕੋ ਜਿਹੀ ਉਮਰ, ਇੱਕੋ ਜਿਹੀਆਂ ਮੁੱਛਾਂ ਦਾੜੀਆਂ ਤੇ ਕੱਦ ਕਾਠ ਤੇ ਖੁੱਲੇ ਜਿਹੇ ਪਜਾਮੇ ਪਾਏ ਹੋਏ, ਤੇ ਇਹਨਾਂ ਸਾਰੇ ਮੁੰਡਿਆਂ ਨੇ ਤੇ ਮਨ ਇਹ ਬਣਿਆ ਕਿ ਚਲੀਏ, ਚੱਲ ਪਏ। ਇਹ ਮਨਸ਼ਾ 'ਚ ਵੇਖ ਕੇ ਆਈਏ ਕਰਦੇ ਕੀ ਨੇ, ਚਲੋ ਗੇੜਾ ਲਾ ਕੇ ਆਉਂਦੇ। ਚਲਦੇ ਚਲਦੇ ਹੱਸਦੇ ਮਜ਼ਾਕ ਕਰਦਿਆਂ ਹੋਇਆਂ ਇੱਕ ਦੂਜੇ ਨਾਲ ਤੇ ਇਹ ਪਿੰਡ ਦਤੀਆਂ ਪਹੁੰਚੇ। ਪਤਾ ਕੀਤਾ ਵੀ ਕਿੱਥੇ ਕਰਕੇ ਉਹ ਜਿਹੜੇ ਨਵੇਂ ਗੁਰੂ ਬਣੇ ਨੇ ਤੇ ਕਿੱਥੇ ਕਰਕੇ ਉਹਨਾਂ ਨਾਲ ਮਿਲਿਆ ਜਾ ਸਕਦਾ ਜਾਂ ਕਿਸ ਤਰ੍ਹਾਂ। ਇੱਕ ਨੇ ਆਖਿਆ, ਉਹ ਸਾਹਮਣੇ ਦੀਵਾਨ ਲੱਗਾ ਹੋਇਆ, ਉਹ ਫਲਾਣੇ ਇਹ ਰਾਹ ਤੋਂ ਚਲੇ ਜਾਓ, ਦੀਵਾਨ ਲੱਗਾ ਹੋਇਆ, ਸਾਨੂੰ ਦੱਸਣ ਦੀ ਲੋੜ ਨਹੀਂ ਪਏਗੀ, ਜਿਹਦੇ ਦਰਸ਼ਨ ਕਰਦੇ ਨੇ ਉਹ ਸੰਗਤ ਵਿੱਚ ਬੈਠਾ ਅਲੱਗ ਹੀ ਦਿਸੇਗਾ। ਵਾਕਈ ਅਲੱਗ ਹੀ ਦਿਸਦੇ ਸਨ, ਹਾਈਟ ਜ਼ਿਆਦਾ ਸੀ ਸੱਚੇ ਪਾਤਸ਼ਾਹ ਜੀ ਦੀ, ਸਾਰੀ ਸੰਗਤ 'ਚ ਬੈਠੇ ਅਲੱਗ ਵੇਖਦੇ ਸਨ। ਮੈਂ ਆਖਿਆ ਤੁਹਾਨੂੰ ਆਪੇ ਦਿਸੇਗਾ, ਜਾਓ। ਇਹ ਚੱਲ ਪਏ ਹੱਸਦੇ ਮਜ਼ਾਕਾਂ ਕਰਦੇ ਹੋਏ ਇੱਕ ਦੂਜੇ ਨਾਲ। ਹੁਣ ਸਾਰੇ ਮੁੰਡੇ ਨੇ ਤੇ ਚੜ੍ਹਦੀ ਜਵਾਨੀ 'ਚ ਪੈਰ ਪਏ ਹੋਏ ਨੇ।
ਜਾਂਦਿਆਂ ਜਾਂਦਿਆਂ ਤੇ ਜਦੋਂ ਦੀਵਾਨ ਦੇ ਕੋਲ ਪਹੁੰਚੇ ਤੇ ਲਾਈਨ ਲੱਗੀ ਹੋਈ, ਬੜੀ ਲੰਬੀ ਲਾਈਨ। ਤੇ ਉੱਥੇ ਜਾ ਕੇ ਮੁੰਡਿਆਂ ਨੇ ਪੁੱਛਿਆ ਵੀ ਇੱਥੇ ਕੀ ਤਰੀਕਾ ਕੀ ਹੈ? ਉਹਨੇ ਆਖਿਆ ਲਾਈਨ 'ਚ ਲੱਗ ਜਾਓ, ਲੱਗਦਿਆਂ ਲੱਗਦਿਆਂ ਵਾਰੀ ਆਏਗੀ, ਮੱਥਾ ਟੇਕ ਕੇ ਤੇ ਬਾਅਦ 'ਚੋਂ ਜਿੱਥੇ ਜਗ੍ਹਾ ਮਿਲੇ ਬਹਿ ਕੇ ਤੇ ਕੀਰਤਨ ਸੁਣਿਓ, ਥੋੜ੍ਹੀ ਦੇਰ ਨੂੰ ਕੀਰਤਨ ਵੀ ਹੋਣਾ, ਹਜੇ ਭਜਨ ਹੋ ਰਿਹਾ। ਇਹਨਾਂ ਨੇ ਆਖਿਆ ਚਲੋ ਠੀਕ ਹੈ, ਬਾਕੀ ਬੈਠੇ ਨੇ। ਪਰ ਲਾਈਨ ਵਿੱਚ ਲਾ ਕੇ ਦੋਵਾਂ ਪਾਸਾਂ ਜਦੋਂ ਵੇਖਿਆ, ਇੱਕ ਪਾਸੇ ਮਾਈਆਂ ਬੈਠੀਆਂ, ਇੱਕ ਪਾਸੇ ਭਾਈ ਬੈਠੇ ਨੇ, ਪਰ ਬੜੇ ਹੀ ਹੋਰ ਦੁਨੀਆ ਵਿੱਚ ਪਹੁੰਚ ਹੈ, ਇਸੇ ਦੁਨੀਆ ਵਿੱਚ ਸਨ ਪਰ ਦੁਨੀਆ ਹੋਰ ਸੀ ਉਹਨਾਂ ਦੀ। ਨੇਤਰ ਬੰਦ ਸਨ, ਸਵਾਸ ਸਵਾਸ ਭਜਨ ਕਰ ਰਹੇ ਸਨ। ਇਹ ਵੀ ਇੱਕ ਵਿਧ ਹੈ, ਸਵਾਸ ਸਵਾਸ ਭਜਨ ਕਰਨ ਦੇ ਸਨ। ਕਦੀ ਕਦੀ ਵਿੱਚ ਥੋੜੀਆਂ ਥੋੜੀਆਂ ਅੱਖਾਂ ਖੋਲ ਕੇ ਸਤਿਗੁਰੂ ਰਾਮ ਸਿੰਘ ਨੂੰ ਦੇਖ ਲੈਣਾ, ਦੇਖ ਕੇ ਝੱਟ ਹੀ ਅੱਖਾਂ ਬੰਦ ਕਰ ਲੈਣੀਆਂ, ਉਹੀ ਦਰਸ਼ਨ ਅੱਖਾਂ 'ਚ ਕਰ ਲੈਣੇ। ਇਹ ਇੱਕ ਨਿਯਮ ਹੈ। ਸਤਿਗੁਰੂ ਜੀ ਦੀ ਤਸਵੀਰ ਘਰ 'ਚ ਲੱਗੀ ਹੋਏ ਨਾ, ਭਜਨ ਕਰਦੇ ਆ ਵਿੱਚ ਵਿੱਚ ਅੱਖਾਂ ਖੋਲ ਕੇ ਤੇ ਉਹ ਵੇਖ ਲਓ, ਵੇਖਦੇ ਨਾਲ ਇੱਕੋ ਦਮ ਅੱਖਾਂ ਬੰਦ ਕਰਕੇ ਉਹ ਇਸ ਤਰ੍ਹਾਂ ਉਹਨੂੰ ਆਪਾਂ ਮੰਨਣਾ ਹੈ ਕਿ ਹਾਂ ਸਾਡੀਆਂ ਅੱਖਾਂ 'ਚ ਅਸੀਂ ਅੰਦਰ ਵੀ ਵੇਖ ਰਹੇ ਹਾਂ, ਇਹ ਤਰੀਕਾ। ਤੇ ਇਸ ਤਰ੍ਹਾਂ ਭਜਨ ਕਰਨ ਦੇ ਨੇ, ਇਹ ਮੱਥਾ ਟੇਕਦੇ ਇਹਨਾਂ ਨੂੰ ਬੜਾ ਹੋਰ ਲੱਗਾ, ਕਹਿੰਦੇ ਇਹੋ ਜਿਹੇ ਲੋਕ ਕਿੱਥੋਂ ਆਏ ਨੇ, ਵੇਖੇ ਨਹੀਂ, ਸਾਰੇ ਚਿੱਟੇ ਕੱਪੜੇ ਹੋਏ ਪਏ ਨੇ, ਨਾਲ ਹੱਸੀ ਜਾਣ ਵੀ ਉਹ ਇਹ ਸਾਰੇ ਚਿੱਟੇ ਕੱਪੜੇ ਪਾਏ, ਇਹਨਾਂ ਨੂੰ ਹੋਰ ਕੱਪੜਾ ਹੀ ਨਹੀਂ ਲੱਭਦਾ ਕੋਈ। ਇਹੋ ਜਿਹੀ ਗੱਲਾਂ ਮੁੰਡੇ ਹੱਸਣਾ, ਕਹਿਣਾ ਹੋਰ ਕੱਪੜਾ ਹੀ ਨਹੀਂ ਲੱਭਦਾ, ਹੋਰ ਕੱਪੜੇ ਮਹਿੰਗੇ ਆਉਂਦੇ ਨੇ ਕਿਤੇ, ਹੋਰ ਰੰਗ ਪਾ ਲੈਂਦੇ, ਚਿੱਟੇ ਰੰਗ ਪਾਏ ਸਾਰੇ। ਇਹੋ ਜਿਹੀਆਂ ਗੱਲਾਂ ਕਰਨ, ਸਾਰੇ ਮੁੰਡੇ ਹੀ ਸਨ 7 8। ਕਰਦਿਆਂ ਕਰਦਿਆਂ ਵਾਰੀ ਆ ਗਈ ਮੱਥਾ ਟੇਕਣ ਦੀ। ਜਦੋਂ ਸਭ ਤੋਂ ਅੱਗੇ ਇਹਨਾਂ ਦੇ ਵਿੱਚ ਇੱਕ ਮੁੰਡਾ ਲੱਗਾ ਹੋਇਆ ਸੀ ਜਿਹਦਾ ਨਾਂ ਸੀ ਲਹਿਣਾ ਸਿੰਘ। ਲਹਿਣਾ ਸਿੰਘ ਅੱਗੇ ਲੱਗਾ ਹੋਇਆ ਤੇ ਉਹਨੇ ਜਦੋਂ ਅੱਗੇ ਹੋਇਆ ਸਾਹਮਣੇ ਸਤਿਗੁਰੂ ਰਾਮ ਸਿੰਘ ਜੀ ਦੇ ਦਰਸ਼ਨ ਕੀਤੇ, ਦਰਸ਼ਨ ਬੜੇ ਪਿਆਰੇ ਲੱਗੇ, ਖਿੱਚ ਬੜੀ ਸੀ ਦਰਸ਼ਨਾਂ ਵਿੱਚ, ਦਰਸ਼ਨ ਪਿਆਰੇ ਲੱਗੇ ਤੇ ਇਹਨੇ ਮੱਥਾ ਟੇਕਿਆ। ਥੋੜੀ ਜਿਹੀ ਪਿੱਛੇ ਹੋਇਆ, ਬਾਕੀ ਮੁੰਡਿਆਂ ਨੇ ਮੱਥਾ ਟੇਕਣਾ ਸ਼ੁਰੂ ਕੀਤਾ ਤੇ ਇਹਨਾਂ ਸਾਰੇ ਮੁੰਡਿਆਂ ਦੇ ਮੱਥਾ ਟੇਕਦਿਆਂ ਟੇਕਦਿਆਂ ਸਤਿਗੁਰੂ ਰਾਮ ਸਿੰਘ ਜੀ ਦੇ ਤਕਰੀਬਨ ਕੁਦਰਤੀ ਨੇਤਰ ਖੁੱਲ ਗਏ। ਨੇਤਰ ਖੁੱਲੇ ਤੇ ਸਤਿਗੁਰੂ ਰਾਮ ਸਿੰਘ ਜੀ ਇੱਕਦਮ ਉੱਤੇ ਕੀਤਾ ਤੇ 7 8 ਮੁੰਡੇ ਇੱਕੋ ਜਿਹੇ ਕੱਪੜੇ, ਇੱਕੋ ਜਿਹੀਆਂ ਮੁੱਛਾਂ ਦਾੜੀਆਂ ਥੋੜੀਆਂ ਥੋੜੀਆਂ ਆਈਆਂ ਹੋਈਆਂ ਤੇ ਟੇਢੀਆਂ ਜਿਹੀਆਂ ਐਵੇਂ ਛਪੜੇ ਜਿਹੇ ਬੈਠੇ ਹੋਏ। ਤੇ ਸਤਿਗੁਰੂ ਰਾਮ ਸਿੰਘ ਜੀ ਵੇਖ ਕੇ ਬੜੇ ਹੀ ਖੁਸ਼ ਹੋਏ, ਪਤਾ ਨਹੀਂ ਕਿਵੇਂ ਕੀ ਰਜਾ ਸੀ, ਬਹੁਤ ਖੁਸ਼ ਹੋਏ। ਸ੍ਰੀ ਸਤਿਗੁਰੂ ਰਾਮ ਸਿੰਘ ਜੀ ਬਚਨ ਕੀਤਾ, ਕਹਿੰਦੇ ਨੇ ਇਹ ਸੋਹਣੇ ਮੁੰਡਿਆਂ ਦਾ ਜਥਾ ਕਿੱਥੋਂ ਆਇਆ ਹੈ? ਬਚਨ ਕੀਤਾ ਬੜੇ ਪਿਆਰ ਨਾਲ, ਸੋਹਣੇ ਮੁੰਡਿਆਂ ਦਾ ਜਥਾ ਕਿੱਥੋਂ ਆਇਆ ਹੈ? ਅੱਗੇ ਅੱਗੇ ਮੁੰਡਾ ਲੱਗਾ ਹੋਇਆ ਸੀ ਲਹਿਣਾ ਸਿੰਘ, ਆਖੇ ਜੀ ਜੰਡੂ ਸ਼ਾਹੀ ਦੇ ਹਾਂ ਅਸੀਂ। ਤੇ ਸਤਿਗੁਰੂ ਰਾਮ ਸਿੰਘ ਜੀ ਬਚਨ ਕੀਤਾ, ਠੀਕ ਆ ਫਿਰ ਹੁਣ ਤੁਸੀਂ ਆ ਗਏ ਹੋ, ਨਾਮ ਸਿਮਰਨ ਲੈ ਲਓ ਤੇ ਨਾਮ ਸਿਮਰਨ ਲੈ ਕੇ ਭਜਨ ਕਰਿਆ ਕਰੋ ਤੇ ਆਪਣਾ ਜੀਵਨ ਸਫਲ ਕਰੋ।
ਲਹਿਣਾ ਸਿੰਘ ਦੂਜੇ ਮੁੰਡਿਆਂ ਵੱਲ ਵੇਖ ਕੇ ਕਹਿੰਦਾ, ਇਹ ਭਜਨ ਕੀ ਹੁੰਦਾ? ਇਹ ਕੀ ਲੈਣ ਨੂੰ ਕਹਿੰਦਾ ਇਹਨੇ, ਪਤਾ ਤੇ ਲੱਗੇ। ਸੱਚੇ ਪਾਤਸ਼ਾਹ ਇਸ਼ਾਰਾ ਕੀਤਾ, ਇਹ ਜਿਸ ਤਰ੍ਹਾਂ ਬੈਠੇ ਨੇ ਨਾ ਸਾਰੇ, ਇਸ ਤਰ੍ਹਾਂ ਨਾਮ ਸਿਮਰਨ ਲਵੋ ਤੇ ਇਸ ਤਰ੍ਹਾਂ ਭਜਨ ਕਰਿਆ ਕਰੋ ਤੇ ਤੁਹਾਡਾ ਜਨਮ ਮਰਨ ਕੱਟਿਆ ਜਾਏਗਾ ਤੇ ਆਪਣਾ ਜਨਮ ਸਫਲਾ ਕਰੋ ਇੱਥੇ ਆਇਆਂ ਦਾ। ਉਹ ਸਾਰੇ ਮੁੰਡਿਆਂ ਨੇ ਨਾ ਕਿਸੇ ਨੇ ਸੱਜੇ ਵੇਖਿਆ, ਕਿਸੇ ਨੇ ਖੱਬੇ ਵੇਖਿਆ। ਜ਼ਿਆਦਾ ਗਿਣਤੀ ਉਹਦੇ 'ਚ ਬਜ਼ੁਰਗਾਂ ਦੀ ਸੀ, ਤਕਰੀਬਨ ਤਕਰੀਬਨ ਜਵਾਨ ਵੀ ਬੈਠੇ, ਬਜ਼ੁਰਗ ਜ਼ਿਆਦਾ ਸਨ। ਲਹਿਣਾ ਸਿੰਘ ਸਤਿਗੁਰੂ ਰਾਮ ਸਿੰਘ ਨੂੰ ਕਹਿੰਦਾ, ਆਖੇ ਬਾਪੂ ਇਹ ਕੰਮ ਤੇ ਬੁੱਢਿਆਂ ਦੇ ਨੇ, ਅਸੀਂ ਜਵਾਨ ਹਾਂ। ਸਤਿਗੁਰੂ ਰਾਮ ਸਿੰਘ ਨੂੰ ਆਖੇ ਇਹ ਕੰਮ ਤੇ ਬੁੱਢਿਆਂ ਦੇ ਨੇ, ਸਾਰੇ ਬੁੱਢੇ ਬੈਠੇ, ਅਸੀਂ ਜਵਾਨ ਹਾਂ, ਅਸੀਂ ਖੇਡਣਾ, ਅਸੀਂ ਖਾਣਾ ਹਜੇ, ਅਸੀਂ ਘੁੰਮਣਾ ਹਜੇ, ਅਸੀਂ ਇਹ ਕੰਮ ਨਹੀਂ, ਚੁੱਪ ਕਰਕੇ ਬਹਿ ਜਾਓ ਇੱਥੇ, ਇਹ ਕੀ ਬੈਠੇ ਨੇ। ਸਤਿਗੁਰੂ ਰਾਮ ਸਿੰਘ ਜੀ ਨੇ ਉਹੀ ਪੰਕਤੀਆਂ ਯਾਦ ਆਈਆਂ ਜਿਹੜੀਆਂ ਮੈਂ ਅੱਜ ਤੁਹਾਡੇ ਸਾਹਮਣੇ ਆਖੀਆਂ। ਸੱਚੇ ਪਾਤਸ਼ਾਹ ਦੇ ਧਿਆਨ ਚ ਆਈਆਂ ਕਿ ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਸਤਿਗੁਰਾਂ ਆਖਿਆ ਇਹ ਜੋਬਨ ਦੇ ਜ਼ੋਰ ਦੇ ਉੱਤੇ ਤਾਂ ਇਹੋ ਜਿਹੀ ਗੱਲ ਕਰ ਰਹੇ ਨੇ, ਇਹਨਾਂ ਨੂੰ ਨਹੀਂ ਪਤਾ ਕਿ ਇਹ ਜੋਬਨ ਤੇ ਬਸ ਇਸ ਤਰ੍ਹਾਂ ਜਿਸ ਤਰ੍ਹਾਂ ਕਿਤਾਬ ਦਾ ਪੰਨਾ ਨਹੀਂ ਨਾ ਪਲਟੀਦਾ, ਇਹ ਇੰਨਾ ਹੀ ਹੈ ਜੋਬਨ, ਬਸ ਕਿਤਾਬ ਪਲਟਿਆ ਤੇ ਅਗਲਾ ਚੈਪਟਰ ਤਿਆਰ ਬੈਠਾ। ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਫੇਰ ਵਚਨ ਕੀਤਾ। ਸਤਿਗੁਰੂ ਆਖਿਆ ਕੋਈ ਇਹੋ ਜਿਹੀ ਗੱਲ ਨਹੀਂ, ਤੁਸੀਂ ਭਜਨ ਲੈ ਲਓ, ਸਮਾਂ ਹੁਣ। ਆਖਣ ਨਹੀਂ ਜੀ ਨਹੀਂ, ਅਸੀਂ ਤੁਹਾਡੇ, ਸਾਨੂੰ ਪਤਾ ਲੱਗਾ ਸੀ ਕੋਈ ਮੇਲਾ ਲੱਗਾ, ਕੋਈ ਨਵਾਂ ਗੁਰੂ ਬਣਿਆ ਤੇ ਅਸੀਂ ਤੇ ਤਾਂ ਆਏ ਹਾਂ, ਸਾਨੂੰ ਇਹ ਨਹੀਂ, ਇਹ ਕੰਮ ਨਹੀਂ। ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਥੋੜ੍ਹੀ ਸਖਤੀ ਵਿੱਚ ਆ ਗਏ। ਸਤਿਗੁਰੂ ਆਖਿਆ ਨਹੀਂ, ਭਜਨ ਬਹੁਤ ਜ਼ਰੂਰੀ ਹੈ ਤੇ ਇਹ ਇਸ ਤੋਂ ਬਿਨਾਂ ਤਰਿਆ ਨਹੀਂ ਜਾ ਸਕਦਾ, ਤੁਸੀਂ ਭਜਨ ਲਵੋ। ਸਾਰੇ ਮੁੰਡਿਆਂ ਨੇ ਲਹਿਣਾ ਸਿੰਘ ਨੂੰ ਹੱਥ ਮਾਰੇ ਵੀ ਤੂੰ ਕੁਝ ਜਵਾਬ ਦੇ ਤੇ ਚਲੀਏ ਹੁਣ ਅੱਗੇ। ਲਹਿਣਾ ਸਿੰਘ ਨੇ ਅੱਗੇ ਹੋ ਕੇ ਆਪਣੀ ਜਾਨ ਬਚਾਉਣ ਵਾਸਤੇ ਇੱਕ ਚੜ੍ਹਦੀ ਉਮਰ ਦੇ ਬੱਚੇ ਨੇ ਬੜਾ ਵਧੀਆ ਗੱਲ ਕੀਤੀ। ਕਹਿੰਦਾ ਬਾਪੂ ਜੀ, ਇਹ ਜਦੋਂ ਬੁੱਢੇ ਹੋਵਾਂਗੇ ਨਾ ਤੇ ਤੁਸੀਂ ਜਿੱਥੇ ਹੋਵੋਗੇ ਤੁਹਾਨੂੰ ਲੱਭ ਲਾਂਗੇ ਤੇ ਭਜਨ ਤੁਹਾਡੇ ਕੋਲ ਲਾਂਗੇ ਜਦੋਂ ਬੁੱਢੇ ਹੋਵੋਗੇ। ਹਜੇ ਨਹੀਂ, ਹਜੇ ਅਸੀਂ ਜਵਾਨ ਹਾਂ, ਹੁਣ ਸਾਨੂੰ ਜਾਣ ਦਿਓ। ਪਰ ਸਤਿਗੁਰੂ ਰਾਮ ਸਿੰਘ ਜੀ ਇੱਥੇ ਤੱਕ ਲੈਣਾ ਸੀ। ਸਤਿਗੁਰੂ ਰਾਮ ਸਿੰਘ ਜੀ ਆਖਿਆ ਮੈਂ ਕਾਗਜ਼ ਮੰਗਾਉਣ ਲੱਗਾ, ਕਾਗਜ਼ ਤੇ ਲਿਖ ਕੇ ਦੇ ਦਿਓ ਤੁਸੀਂ ਬੁੱਢੇ ਹੋਣਾ ਹੈ, ਇੰਨਾ ਲਿਖ ਦਿਓ ਬੁੱਢੇ ਹੋਵੋਗੇ। ਲਹਿਣਾ ਸਿੰਘ ਦਾ ਦਿਮਾਗ ਚਕਰਾ ਗਿਆ, ਆਖਣ ਲੱਗਾ ਇਹ ਗੱਲ ਤੇ ਠੀਕ ਹੈ, ਬੁੱਢੇ ਹੋਣਾ ਹੈ ਕਿ ਨਹੀਂ ਹੋਣਾ ਇਹ ਤੇ ਲਿਖ ਕੇ ਦੇ ਹੀ ਨਹੀਂ ਸਕਦੇ, ਪਤਾ ਹੀ ਨਹੀਂ ਕਦੋਂ ਜਾਣਾ, ਕੀ ਕਰੀਏ। ਜਦੋਂ ਉਹ ਥੋੜ੍ਹਾ ਜਿਹੀ ਸਮਝ ਆ ਗਈ ਨਾ ਵੀ ਗੱਲ ਠੀਕ ਹੈ ਇਹਨਾਂ ਦੀ, ਤੇ ਸਾਰੇ ਮੁੰਡਿਆਂ ਨੂੰ ਲਹਿਣਾ ਸਿੰਘ ਨੇ ਇਸ਼ਾਰਾ ਕੀਤਾ ਵੀ ਠੀਕ ਕਹਿੰਦੇ ਨੇ, ਅਸੀਂ ਲਿਖ ਕੇ ਨਹੀਂ ਦੇ ਸਕਦੇ ਕਿ ਬੁੱਢੇ ਤੱਕ ਹੋਣਾ ਹੈ ਅਸੀਂ, ਕੋਈ ਪਤਾ ਨਹੀਂ ਕਦੋਂ ਆ ਜਾਣਾ ਕਾਲ।
ਤੇ ਆਪਾਂ ਭਜਨ ਲੈ ਲਈਏ। ਲੋ ਜੀ, ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਇਸ ਬਚਨ ਕਰਕੇ ਇਹਨਾਂ ਦੀ ਚੜ੍ਹਦੀਆਂ ਜਵਾਨੀਆਂ ਜਿਹੜੀਆਂ ਦੁਨੀਆ ਦੇ ਰੰਗ ਵਿੱਚ ਗਲੀਆਂ ਸਨ, ਨਾਮ ਦੇ ਰੰਗ ਵਿੱਚ ਲੱਗ ਗਈਆਂ। ਇਹ ਸਾਰੇ ਹੀ ਭਜਨ ਕਰਨ ਲੱਗ ਪਏ। ਇਹਨਾਂ ਹੀ ਅੱਠਾਂ ਮੁੰਡਿਆਂ ਦੇ ਵਿੱਚੋਂ ਇੱਕ ਮੀਆਂ ਸਿੰਘ ਸੀ, ਜਿਹੜਾ ਬਾਅਦ ਵਿੱਚ ਭਜਨ ਦਾ ਇੰਨਾ ਰਸਨੀਕ ਭਜਨੀਕ ਤੇ ਇੰਨਾ ਭਜਨ ਦੇ ਵਿੱਚ ਪੱਕਾ ਹੋ ਗਿਆ ਕਿ ਬਾਅਦ ਵਿੱਚ ਇੱਥੇ ਤੁਹਾਡੇ ਰੰਗੂਨ ਤੱਕ ਹੀ ਆਇਆ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਕਰਨ ਲਈ। ਇਹ ਇਹਨਾਂ ਮੁੰਡਿਆਂ ਦੇ ਵਿੱਚ ਸੀ, ਇਹ ਜਥੇ ਦੇ ਵਿੱਚ। ਸੋ ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਨੇ, ਪਾਵਤ ਰਲੀਆ ਜੋਬਨ ਵਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਇਹ ਜਿਹੜਾ ਤੁਸੀਂ ਜੋਬਨ ਜਿੰਨੀ ਦੇਰ ਹੈਗਾ ਨਾ, ਇਹਦੀ ਤਾਕਤ ਭਜਨ ਬੰਦਗੀ ਨੇਕ ਕਰਮਾਂ ਦੇ ਉੱਤੇ ਲਾ ਦਿਓ, ਜ਼ਰੂਰ ਨਾਮ ਸਿਮਰਨ ਕਰਨਾ ਚਾਹੀਦਾ। ਅੱਗੇ ਪ੍ਰਮਾਣ ਬੜੇ ਸਖਤ ਨੇ, ਕਹਿੰਦੇ ਨੇ ਕਾਨ ਕੁੰਡਲੀਆ ਬਸਤਰ ਉਡਲੀਆ ਸੇਜ ਸੁਖਲੀਆ ਮਨ ਗਰਵਲੀਆ। ਜਦੋਂ ਚੰਗਾ ਚੰਗਾ ਤਕਰੀਬਨ ਘਰ ਦੇ ਵਿੱਚ ਚੰਗੀ ਗੱਡੀ ਚਲਾਉਣ ਨੂੰ ਹੋਵੇ, ਚੰਗਾ ਬੈੱਡ, ਚੰਗੇ ਗੱਦੇ, ਚੰਗੇ ਬਰਤਨ, ਚੰਗਾ ਸੋਫਾ ਸੈੱਟ ਇਤਿਆਦਿ, ਇਹ ਜਦੋਂ ਘਰ ਵਿੱਚ ਸਾਰੇ ਸਮਾਨ ਹੋਣ ਨਾ ਤੇ ਬਦੋ ਬਦੀ ਇੱਕ ਚੀਜ਼ ਮਨ ਵਿੱਚ ਆ ਹੀ ਜਾਂਦੀ ਹੈ ਕਿ ਚੰਗਾ ਸਮਾਨ ਰੱਖਿਆ ਹੋਇਆ। ਜਦੋਂ ਇਹ ਗੱਲ ਆ ਜਾਂਦੀ ਚੰਗਾ ਸਮਾਨ ਰੱਖਿਆ ਹੋਇਆ, ਇਹ ਇੱਕ ਗਰਵ ਹੈ ਵੀ ਚੰਗਾ ਸਮਾਨ ਰੱਖਿਆ ਹੋਇਆ। ਪਾਤਸ਼ਾਹ ਕਹਿੰਦੇ ਨੇ ਬਸ ਇਹੋ ਜਿਹੇ ਹੰਕਾਰ ਕਰਨ ਵਾਲੇ ਲੋਕ ਜਿਨ੍ਹਾਂ ਦੇ ਕੰਨਾਂ ਵਿੱਚ ਕੁੰਡਲ ਪਾਏ ਨੇ ਸੋਨੇ ਦੇ, ਕਾਨ ਕੁੰਡਲੀਆ ਬਸਤਰ ਉਡਲੀਆ, ਚੰਗੇ ਬਸਤਰ ਪਾਉਂਦੇ ਨੇ, ਸੇਜ ਸੁਖਲੀਆ, ਚੰਗੇ ਥਾਵਾਂ ਤੇ ਸੌਂਦੇ ਨੇ, ਤੇ ਮਨ ਗਰਵਲੀਆ, ਇਹਨਾਂ ਦੇ ਮਨ 'ਚ ਗਰਵ ਆ ਜਾਂਦਾ ਭਜਨ ਤੋਂ ਬਿਨਾਂ। ਫੇਰ ਕਹਿੰਦੇ ਨੇ ਇੱਕ ਗੱਲ ਹੋਰ ਵੇਖੀ ਹੈ, ਤਲੇ ਕੁੰਚਰੀਆ ਸਿਰ ਕਣਕ ਛਤਰੀਆ, ਹਰ ਭਗਤ ਬਿਨਾ ਲੈ ਧਰਨ ਗਡਲੀਆ। ਪਾਤਸ਼ਾਹ ਕਹਿੰਦੇ ਨੇ ਮੈਂ ਵੇਖਿਆ ਦੁਨੀਆ ਵਿੱਚ ਕਿ ਲੋਕੀ ਹਾਥੀ ਦੀ ਸਵਾਰੀ ਕਰਦੇ ਸਨ। ਉਸ ਵੇਲੇ ਦੀ ਸ਼ਾਹੀ ਸਵਾਰੀ ਹਾਥੀ ਦੀ ਸਵਾਰੀ ਹੁੰਦੀ ਸੀ, ਜਿਵੇਂ ਅੱਜ ਕੱਲ੍ਹ ਤੁਸੀਂ ਸ਼ਾਹੀ ਕਾਰ ਮਰਸਡੀਜ਼ BMW ਕਹਿ ਸਕਦੇ ਹੋ, ਬਸ ਇਹ ਸਮਝੋ ਵੀ ਉਸ ਸਮੇਂ ਦੀ ਮਰਸਡੀਜ਼ ਹਾਥੀ ਸੀ, ਸ਼ਾਹੀ ਸਵਾਰੀ ਹੁੰਦੀ ਸੀ। ਪਾਤਸ਼ਾਹ ਕਹਿੰਦੇ ਨੇ ਮੈਂ ਇਹ ਵੇਖਿਆ ਜਿਨ੍ਹਾਂ ਨੇ ਨਾਮ ਸਿਮਰਨ ਨਹੀਂ ਕੀਤਾ ਹਾਥੀ ਦੀ ਸਵਾਰੀ ਕਰਦੇ ਸਨ। ਪਹਿਲੇ ਤੇ ਹਾਥੀ 15 ਫੁੱਟ ਉੱਤੇ, ਪਹਿਲੇ ਤੇ ਇੰਨੀ ਉੱਚੀ ਧਰਤੀ ਤੋਂ ਚੱਲਣਾ, ਫਿਰ ਹੋਰ ਕੀ ਕਰਨਾ, 15 ਫੁੱਟ ਉੱਤੇ ਧਰਤੀ ਦੇ ਉੱਤੇ ਜਦੋਂ ਹਾਥੀ ਤੇ ਬਹਿ ਕੇ ਚੱਲਦੇ ਸਨ, ਸਿਰ ਦੇ ਉੱਤੇ ਸੋਨੇ ਦਾ ਛਤਰ, ਇੰਨੀ ਸ਼ਾਨ ਦੀ ਸਵਾਰੀ, ਇੰਨੀ ਸ਼ਾਨ ਦੀ। ਤਲੇ ਕੁੰਚਰੀਆ, ਥੱਲੇ ਹਾਥੀ ਦੀ ਸਵਾਰੀ, ਹਾਥੀ ਦੇ ਉੱਤੇ ਬੈਠਾ 15 ਫੁੱਟ ਉੱਤੇ ਧਰਤੀ ਤੋਂ। ਫਿਰ ਸਿਰ ਕਣਕ ਛਤਰੀਆ, ਸਿਰ ਦੇ ਉੱਤੇ ਸੋਨੇ ਦਾ ਛਤਰ ਹੈ। ਪਰ ਪਾਤਸ਼ਾਹ ਕਹਿੰਦੇ ਨੇ ਇਹਨਾਂ ਨੇ ਭਜਨ ਨਹੀਂ ਸੀ ਕੀਤਾ ਤੇ ਮੈਂ ਇਹਨਾਂ ਦਾ ਹਾਲ ਵੇਖਿਆ। ਕੀ ਵੇਖਿਆ? ਕਹਿੰਦੇ ਨੇ ਹਰ ਭਗਤ ਬਿਨਾਂ ਲੈ ਧਰਨ ਗਡਲੀਆ। ਜਿਹੜਾ 15 ਫੁੱਟ ਉੱਤੇ ਤੁਰਦਾ ਸੀ ਨਾ, ਸਫ਼ਰ ਕਰਦਾ ਸੀ, ਉਹ ਕਈ ਫੁੱਟ ਥੱਲੇ ਧਰਤੀ ਤੇ ਦੱਬੇ ਵੇਖੇ। ਧਰਨ ਗਡਲੀਆ, ਧਰਤੀ 'ਚ ਗੱਡੇ ਗਏ। ਕਾਹਦੇ ਵਾਸਤੇ ਜੀ? ਭਜਨ ਨਹੀਂ ਸੀ ਕੀਤਾ। ਇਸ ਵਾਸਤੇ ਨਾਮ ਸਿਮਰਨ ਦੀ ਇਹ ਮਹਾਨਤਾ ਏ। ਨਾਮ ਸਿਮਰਨ ਹਰ ਥਾਈਂ ਤੋਂ ਮਨੁੱਖ ਨੂੰ ਸਤਿਕਾਰ ਦਿਵਾਉਂਦਾ ਏ, ਇੱਕ ਇੱਕ ਪਲ ਤੋਂ, ਇੱਕ ਇੱਕ ਪਲ ਤੋਂ।
ਕੁਛ ਤੇ ਗੁਰਬਾਣੀ ਦੀ ਵਿਆਖਿਆ ਕਰਨੀ ਵੀ ਸਾਨੂੰ ਥੋੜ੍ਹੀ ਜਿਹੀ ਹੋਰ ਤਰ੍ਹਾਂ ਲੱਗਦੀ ਹੈ। ਹੁਣ ਇੱਕ ਇਹ ਪ੍ਰਮਾਣ ਵੇਖੋ ਪਾਤਸ਼ਾਹ ਜੀ ਦਾ, ਕਹਿੰਦੇ ਨੇ ਨਾਮ ਬਿਨਾ ਜੋ ਪਹਿਰੈ ਖਾਏ। ਇਹ ਵੇਖੋ ਕਿੰਨਾ ਸਖਤ ਹੈ। ਨਾਮ ਸਿਮਰਨ ਕਰਨ ਤੋਂ ਬਿਨਾਂ ਤੁਸੀਂ ਜੋ ਪਹਿਰ ਰਹੇ ਹੋ, ਚੰਗੇ ਚੰਗੇ ਕੁੜਤੇ ਪਜਾਮੇ, ਚੰਗਾ ਵਧੀਆ ਮਟਕਾ ਸਿਲਕ ਦਾ ਜਾਂ ਕਿਹੋ ਜਿਹਾ ਵੀ ਸੂਟ ਤੁਸੀਂ ਪਾਣਦੇ ਹੋ, ਚੰਗੇ ਚੰਗੇ ਪਦਾਰਥ ਵਧੀਆ ਤੋਂ ਵਧੀਆ ਜੇ ਤੁਸੀਂ ਘਰ ਵਿੱਚ ਬਣਾ ਰਹੇ ਹੋ, ਖਾ ਰਹੇ ਹੋ, ਪਰ ਜੇ ਨਾਮ ਸਿਮਰਨ ਨਹੀਂ ਕਰ ਰਹੇ, ਹੁਣ ਗੁਰਬਾਣੀ ਇਹ ਗੱਲ ਕਹਿੰਦੀ, ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਣ ਮਹਿ ਪਾਏ। ਤੇ ਜਿਵੇਂ ਕੁੱਤਾ ਜੂਠੇ ਭਾਂਡਿਆਂ 'ਚ ਮੂੰਹ ਮਾਰਦਾ ਫਿਰਦਾ, ਉਹ ਇਨਸਾਨ ਇਸੇ ਤਰ੍ਹਾਂ ਦਾ ਹੀ ਹੈ ਜਿਹੜਾ ਭਜਨ ਨਹੀਂ ਕਰਦਾ। ਨਾਮ ਤਿਆਗ ਕਰੇ ਅਨ ਕਾਜ, ਬਿਨਸ ਜਾਏ ਝੂਠੇ ਸਭ ਪਾਜ। ਨਾਮ ਸੰਗ ਮਨ ਪ੍ਰੀਤ ਨ ਲਾਵੈ, ਕੋਟ ਕਰਮ ਕਰਤੋ ਨਰਕ ਜਾਵੈ। ਜੇ ਨਾਮ ਸਿਮਰਨ ਨਹੀਂ ਕਰਦਾ, ਬਾਕੀ ਸਭ ਕੁਝ ਕਰਦਾ ਹੈ, ਦਾਨ ਕਰਦਾ ਹੈ, ਤੀਰਥ ਯਾਤਰਾ ਕਰਦਾ ਹੈ, ਸਾਧ ਸੰਗਤ ਆਏ ਤੇ ਆਪਣੇ ਆਪ ਨੂੰ ਲੁਟਾ ਦਿੰਦਾ, ਸਭ ਕੁਝ ਕਰਦਾ, ਪਰ ਕਹਿੰਦੇ ਨੇ ਇਹੋ ਜਿਹਾ ਮਨੁੱਖ ਨਾਮ ਸਿਮਰਨ ਨਹੀਂ ਕਰਦਾ, ਇਹ ਨਰਕਾਂ ਨੂੰ ਜਾਣਾ ਜੀ, ਸਿੱਧੀ ਗੱਲ ਜੀ। ਹਰ ਕਾ ਨਾਮ ਜਿਨ ਮਨ ਨਾ ਆਰਾਧਾ, ਚੋਰ ਕੀ ਮਿਆਈ ਜਮਪੁਰ ਬਾਧਾ। ਤੇ ਲਾਖ ਅਡੰਬਰ ਬਹੁਤ ਵਿਸਥਾਰਾ, ਨਾਮ ਬਿਨਾ ਝੂਠੇ ਪਾਸਾਰਾ। ਨਾਮ ਤੋਂ ਬਿਨਾ ਇਸ ਦੁਨੀਆ ਵਿੱਚ ਸਾਰਿਆਂ ਦਾ ਜੀਵਨ ਦਾ ਪਸਾਰ ਝੂਠਾ ਹੀ ਹੈ, ਕਿਉਂਕਿ ਇੱਕ ਪਰਮੇਸ਼ਰ ਤੇ ਪਰਮੇਸ਼ਰ ਦਾ ਨਾਮ ਸੱਚਾ ਹੈ। ਸੋ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ ਸਾਡੇ ਸਾਰਿਆਂ ਦੇ ਸਿਰਾਂ ਤੇ ਹੱਥ ਧਰਨ। ਇਹ ਨਾਮ ਸਿਮਰਨ ਉਹਨਾਂ ਨੇ ਸਾਡੇ ਤੋਂ ਕਰਵਾਉਣਾ ਹੈ, ਅਸੀਂ ਕਰਨ ਯੋਗ ਨਹੀਂ। ਮਿਹਰ ਕਰਨ, ਇਹ ਸਾਡੀ ਡੇਲੀ ਰੂਟੀਨ ਦਾ ਇੱਕ ਹਿੱਸਾ ਬਣ ਜਾਏ ਕਿ ਉਸ ਪੂਰੇ 12-24 ਘੰਟਿਆਂ ਦੀ ਦਿਹਾੜੀ ਵਿੱਚ ਇੱਕ ਪੱਕਾ ਸਮਾਂ ਸਾਡਾ ਨਿਸ਼ਚਿਤ ਹੋ ਜਾਏ। ਇਹੀ ਅਰਦਾਸ ਸਤਿਗੁਰੂ ਜੀ ਦੇ ਚਰਨਾਂ ਵਿੱਚ ਹੈ। ਇੰਨਾ ਕੁਝ ਕਹਿੰਦੇ ਖਿਮਾ ਦਾ ਜਾਚਕ ਜੀ। ਸਤਿ ਸ੍ਰੀ ਅਕਾਲ ਜੀ।